ਤੇ ਘਰਤ ਪੁਲਿਸ ਨੇ ਅੜੀ ਕੇ ਚੜੇ ਨੇ ਪੁਲਿਸ ਨੇ ਇੱਕ ਘਰ ਤੇ ਛਾਪੇਮਾਰੀ ਕੀਤੀ ਸੀ ਵਿਅਕਤੀ ਜੋ ਕਾਬੂ ਕੀਤਾ ਨੇ کافی ਲੰਬੇ ਸਮੇਂ ਤੋਂ ਇਹ ਦੱਸਿਆ ਜਾ ਰਿਹਾ ਕਿ ਔਰਤ ਸੈਕਸ ਰੈਕਟ ਚਲਾ ਰਹੀ ਸੀ ਪੁਲਿਸ ਨੂੰ ਰੀਸੈਂਟਲੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਪਿਸ਼ਾਰਦਾ ਨਾਂ ਦੀ ਲੇਡੀ ਹੈ ਠਾਕੀ ਚੌਂਕ ਪਠਾਨਪੁਰ ਦੇ ਨੇੜੇ ਰਹਿੰਦੀ ਹੈ ਤੇ ਉਹ ਚੱਕਲਾ ਚਲਾ ਰਹੀ ਆ ਔਰ ਬਾਹਰ ਤੋਂ ਕੁੜੀਆਂ ਮੰਗਾ ਕੇ ਇੱਕ ਸੈਕਸੈਕਟ ਖਿਡਾਰੀ ਸੋ ਇਸ ਇਨਫੋਰਮੇਸ਼ਨ ਤੇ ਸਾਡੇ ਸਤਿ ਸ੍ਰੀ ਅਕਾਲ ਕਾਫੀ ਦਿਨ ਦਾ ਵਰਕ ਕਰ ਰਹੇ ਸੀ ਸੋ ਅੱਜ ਆਪਾਂ ਉਥੇ ਰੇਡ ਕੀਤਾ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਜੈਂਟਸ ਉਥੇ ਮਿਲੇ ਸੀ ਇਤਰਾਜੋਗ ਹਾਲਥ ਸੋ ਆਪਾਂ ਉਸ ਲੇਡੀ ਸਰਦਨ ਤੇ ਹੋਰ ਜਿਹੜੇ 15 ਬੰਦੇ ਸੀ ਉਥੇ ਇਸ ਸੈਕਸ ਰੈਕਡ ਦੇ ਵਿੱਚ ਇਨਵੋਲ ਸਾਡੇ ਅਰੈਸਟ ਕਰ ਲਿਆ ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ ਜਿਹੜੀ ਕਿ ਇਸ ਥੰਦੇ ਦੇ ਵਿੱਚ ਜਿਹੜੀ ਅਫੈਕਟਡ ਸੀ ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਬਜ਼ੇ ਤੇ ਔਰ ਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਓਵਰ ਕਰਾਂਗੇ ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਰਦਾ ਨੂੰ ਤੇ 15 ਬੰਦੇ ਨੂੰ ਵੀ ਅਰੈਸਟ ਕਰ ਲਿਆ ਆਪਾਂ ਅੱਜ ਕੋਰਟ ਪੇਸ਼ ਕਰਨਾ ਇਸ ਨੂੰ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਇਸ ਚੀਜ਼ ਦਾ ਜੋ ਇਸ ਲੇਡੀ ਜਿਹੜੀ ਸ਼ਰਦਾ ਹੈ ਇਹਦੇ ਖਿਲਾਫ ਆਲਰੇਡੀ 13 ਤਿੰਨ ਪਰਚੇ ਦਰਜ ਨੇ ਜਿਹੜੇ ਕਿ ਅੰਡਰ ਟ੍ਰਾਇਲ ਨਾਲ ਆ ਜੇ ਸੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰੋਪਰਟੀ ਜੇ ਇਸ ਤੋਂ ਦੇਤੋਂ ਬਣਾਈ ਆ ਆਪਾਂ ਉਸ ਵੀ ਵੈਰੀਫਾਈ ਕਰ ਰਹੇ ਆ ਤਾਂ ਕਿ ਇਸ ਜੀਜਾ ਦੇ ਟੱਲ ਪਾਈ ਜਾ ਸਕੇ ਸਰ ਕੋਈ ਨੈਟਵਰਕ ਹੈ ਨਾ ਇਸ ਸਟੇਟ ਦੇ ਨਾਲ ਜੰਮੂ ਦੇ ਵਿੱਚ ਪਾਸਾ ਦੇ ਵਿੱਚ ਹੈਗਾ ਕੋਈ ਨੈਟਵਰਕ ਤਾਂ ਸੋ ਆਪਾਂ ਉਸ ਨਾਟ ਨੈਟਵਰਕ ਨੂੰ ਵੀ ਕੰਗਾਲਾਣ ਦੀ ਕੋਸ਼ਿਸ਼ ਕਰ ਰਹੇ ਆ ਜਿੱਦਾਂ ਕਿ ਕਿੱਥੇ ਕਿੱਥੇ ਨੈਟਵਰਕ ਹੈ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਾਂ ਸਰ ਦੇਖਣ ਨੂੰ ਆਇਆ ਵੀ ਇਹਨਾਂ ਦੇ ਦੇਖੋ ਉਹ ਤੇ ਕੋਰਟ ਦਾ ਇੱਕ ਪ੍ਰੋਸੀਜਰ ਆ ਲਾਅ ਆਪਣਾ ਐਕਸ਼ਨ ਆਪ ਕਰਦਾ ਹੈ ਕਿ ਜੇ ਜਮਾਨਤ ਹੁੰਦੀ ਹੈ ਤੇ ਉਹ ਕੋਰਟ ਆਫ ਪਰਸਲ ਆਫ ਪ੍ਰੋਸੀਜਰ ਦਾ ਹੈਗਾ ਬਟ ਕੇਸ ਜਿਹੜਾ ਉਹ ਅੰਡਰ ਟ੍ਰਾਇਲ ਹੈ ਅਦਾਲਤ ਆਪਣਾ ਫੈਸਲਾ ਸੁਣਾਏਗੀ ਤੇ ਜਿਹੜਾ ਸੰਬੋਧਨ ਫਿਰ ਤਰ੍ਹਾਂ ਦੇ ਵਿੱਚ ਤੇ ਉਹ ਵਿੱਚ ਤਾਂ ਨਹੀਂ ਕਿ ਬੋਲੋ ਦੇਖੋ ਜੋ ਗਲਤ ਕੰਮ ਹੈ ਉਹ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਖਾਸ ਕਰਕੇ ਉਹ ਕੰਮ ਜਿਹੜਾ ਸਾਡੀ ਸੋਸਾਇਟੀ ਨੂੰ ਹੈਂਪਰ ਕਰਦਾ ਹੈ ਜਾਂ ਸਾਡੇ ਜਿਹੜੀ ਸੁਸਾਇਟੀ ਆ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ ਉਹਨਾਂ ਨੂੰ ਕੋਈ ਗਲਤ ਮੈਸੇਜ ਆਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਸਟਿਚਿਓਨ ਮਿਲ ਕੇ ਸਾਰਾ ਕੰਮ ਖਤਮ ਕਰਾਂਗੇ ਜੋ ਗਲਤ ਹੈ ਠੀਕ